ਸਾਥੀਓ, ਸਭ ਤੋਂ ਪਹਿਲਾਂ ਤਾਂ ਮੈਂ ਜੈ ਭੀਮ ਜੈ ਭਾਰਤ ਦੱਸਦਾ ਵਾਂ। ਇੱਕ ਨਾ ਵੀਡੀਓ ਵਾਇਰਲ ਹੋ ਰਹੀ ਮੇਰੇ ਖਿਲਾਫ, ਮੇਰੇ ਦੁਸ਼ਮਣਾਂ ਵੱਲੋਂ ਕੀਤੀ ਜਾ ਰਹੀ, ਜਿਹੜਾ ਸੋਨੀ ਭੱਠੇ ਵਾਲਾ, ਕਿਉਂ ਉਹਦੇ ਮੈਂ ਜਗ੍ਹਾ ਤੇ ਨਾ ਜਗ੍ਹਾ ਛੁਡਾਈ ਆ ਉਹਦੇ ਕੋਲੋਂ, ਜਿਸ ਦੇ ਦੁੱਖ ਦੇ ਪਰੇ ਦੁੱਖ ਕਰਕੇ ਉਹ ਇਹ ਸਾਰਾ ਇਹ ਸ਼ੜਯੰਤਰ ਰਚਾ ਰਿਹਾ ਕਿ ਇਹ ਕੱਲ੍ਹ ਨੂੰ ਠੱਪ ਦਿੱਤੀ ਜਾਵੇ, ਪਰ ਇਹ ਗੱਲ ਠੱਪੀ ਨਹੀਂ ਜਾਣੀ। ਇਸ ਸਬੰਧ 'ਚ ਅਸੀਂ ਇੱਕ ਕੱਲ੍ਹ ਕਪੂਰਥਲਾ ਮਾਨਯੋਗ ਐਸਐਸਪੀ ਨੂੰ ਮੰਗ ਪੱਤਰ ਦੇ ਰਹੇ ਹਾਂ ਪਾਰਟੀ ਵੱਲੋਂ ਵੱਡੇ ਪੱਧਰ ਤੇ ਕਿ ਜਿਹੜੀ ਇਹਨਾਂ ਦੇ ਖਿਲਾਫ ਜੇ ਚੈਨਲ ਪਲੱਸ ਚਾਰ ਬੰਦੇ ਬਿਆਨ ਦਿੱਤੇ ਆ, ਕਿਉਂਕਿ ਮੈਂ ਤਾਂ ਜਾਣਦਾ ਵੀ ਕਿਸੇ ਨੂੰ ਨਹੀਂ ਆ। ਚਾਰ ਬੰਦੇ ਉਹਨੇ ਕਿਹਾ ਗੁਰਪ੍ਰੀਤ ਦਾ ਨਾਂ ਲਿਆ, ਗੁਰਪ੍ਰੀਤ ਨੇ ਸਾਨੂੰ ਲਿਆਇਆ, ਗੁਰਪ੍ਰੀਤ ਦਾ ਬਿਆਨ ਲੈ ਲਓ ਜੀ, ਉਹ ਲਿਆ ਤਾਂ ਉਹ ਮੰਨ ਜਾਂਦੇ ਆ। ਸਰ ਝੂਠ ਤੇ ਬੇ- ਬੇਬੁਨਿਆਦ ਆ। ਮੇਰੀ ਪ੍ਰਸ਼ਾਸਨ ਤੋਂ ਮੰਗ ਹੈ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਜੇ ਨਹੀਂ ਹੁੰਦੀ ਤੇ ਪਰ ਮਜਬੂਰ ਤੌਰ ਤੇ ਪਰ ਸਾਡੀ ਪਾਰਟੀ ਨੂੰ ਸੰਘਰਸ਼ ਕਰਨਾ ਪਵੇਗਾ। ਇੰਨਾ ਕਹਿੰਦਾ ਖਿਮਾ ਜਾਚਕ ਹਾਂ। ਜੈ ਭੀਮ, ਜੈ ਭਾਰਤ।
ਬਾਬਾ ਜੀ, ਕੀ ਨਾਂ ਤੁਹਾਡਾ?
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਜਥੇਦਾਰ ਹੀਰਾ ਸਿੰਘ ਜੀ, ਜ਼ਿਲ੍ਹਾ ਪ੍ਰਧਾਨ ਜੀ।
ਬਾਬਾ ਜੀ, ਜਿਹੜੇ ਪਾਰਟੀ ਪ੍ਰਧਾਨ ਸਤੀਸ਼ ਨਾਹਰ ਜੀ ਆ, ਉਹਨਾਂ ਦੇ ਖਿਲਾਫ ਇੱਕ ਵੀਡੀਓ ਵਾਇਰਲ ਹੋ ਰਹੀ ਆ ਕੋਈ ਪੈਸੇ ਦੇ ਲੈਣ ਦੇਣ ਦੇ ਸੰਬੰਧੀ। ਇਸ ਬਾਬਤ ਤੁਸੀਂ ਕੀ ਕਹਿਣਾ ਚਾਹੁੰਦੇ, ਕੀ ਵਿਚਾਰ ਤੁਹਾਡੇ?
ਦੇਖੋ ਜੀ, ਅੱਜ ਦਾ ਸਮਾਂ ਬਹੁਤ ਭਿਆਨਕ ਆ, ਕਿਉਂਕਿ ਅੱਜ ਜੋ ਵੀ ਕੁਝ ਹੋ ਰਿਹਾ ਵਾ, ਜਿਹੜਾ ਵੀ ਕੋਈ ਗਰੀਬ ਸਮਾਜ ਦੀ ਸੇਵਾ ਕਰ ਰਿਹਾ ਵਾ, ਉਹਨਾਂ ਤੇ ਬਲੇਮ ਲਾਏ ਜਾਂਦੇ ਆ। ਅਸੀਂ ਤੇ ਇਦਾਂ ਦਾ ਕੁਝ ਵੀ ਨਹੀਂ ਦੇਖਿਆ ਕਿ ਜਾਂ ਕਿਸੇ ਕੋਲ ਪੈਸੇ ਦਾ ਲੈਣ ਦੇਣ ਕਰਦੇ ਆ ਜਾਂ ਕੁਛ ਕੋਈ ਲਿਖਤ ਕਰਦੇ ਆ। ਅਸੀਂ ਇਦਾਂ ਦਾ ਕੁਝ ਵੀ ਨਹੀਂ ਵੇਖਿਆ ਹੈਗਾ। ਬਾਕੀ ਜੋ ਵੀ ਇਹ ਬਲੇਮ ਲੱਗ ਰਹੇ ਨੇ, ਬੇਬੁਨਿਆਦ ਝੂਠੇ ਆ।
ਠੀਕ ਹੈ।
ਹਾਂਜੀ।
ਹਾਂਜੀ ਬਾਬਾ ਜੀ, ਕੀ ਨਾਂ ਤੁਹਾਡਾ?
ਨਿਰਮਲ ਸਿੰਘ।
ਹਨੂਮਾਨ ਦੀ ਚੌਂਕੀ ਲੈਂਦੀ ਆ ਹਨੂਮਾਨ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਭਾਈ ਗੁਰਮੁਖੋ, ਇਹ ਅੱਜ ਕੱਲ ਨਹੀਂ, ਇਹ ਜਿਉਂ ਦੁਨੀਆ ਬਣੀ ਆ ਸਤਯੁਗ ਤੋਂ ਹੀ, ਜਿਹੜਾ ਬੰਦਾ ਸੱਚ ਤੇ ਚੱਲਦਾ ਉਹਦੀ ਸਰਕਾਰ ਵੀ ਦੁਸ਼ਮਣ ਆ ਤੇ ਪਬਲਿਕ ਵੀ ਦੁਸ਼ਮਣ ਆ। ਜਿਹੜੇ ਸ਼ਰੀਕਾ ਭਾਈਚਾਰਾ, ਉਹ ਕਹਿੰਦਾ ਉਹ ਇਹ ਉੱਚਾ ਨਾ ਹੋ ਜੇ, ਇਹਨੂੰ ਮੈਂ ਥੱਲੇ ਲਾਉਣਾ ਵਾ, ਥੱਲੇ ਲਾਉਣਾ ਚਾਹੁੰਦੇ ਆ। ਤੇ ਸੋਨੀ ਭੱਠੇ ਵਾਲਾ ਜਿਹੜਾ, ਉਹਨੂੰ ਪਤਾ ਲੱਗ ਗਿਆ ਵੀ ਮੇਰੀ ਪੈਲੀ ਹੁਣ ਖੁੱਸ ਜਾਣੀ ਆ, ਕੋਈ ਬਿੱਲ ਬਣਾਵਾਂ ਤੇ ਇਹਨਾਂ ਦੇ ਝੂਠੇ ਸੱਚੇ ਇਲਜ਼ਾਮ ਲੱਗਣ ਤੇ ਮੈਂ ਇਹਨਾਂ ਨੂੰ ਅੰਦਰ ਕਰਾਵਾਂ ਕਿਸੇ ਵਿਧ ਨਾਲ, ਤੇ ਮੈਂ ਆਪਣੀ ਪੈਲੀ ਨਹੀਂ ਛੱਡਣੀ ਚਾਹੁੰਦਾ। ਜਿੰਨੇ ਅਵਤਾਰ ਪੈਗੰਬਰ ਹੋਏ ਅੱਜ ਤਾਈਂ ਵੇਖੋ, ਕਿਸੇ ਨੂੰ ਵੀ ਕਿਸੇ ਨੇ ਸੁੱਖ ਦੀ ਨੀਂਦ ਸੌਣ ਦਿੱਤਾ? ਜਿੰਨੇ ਧਰਮੀ ਬੰਦੇ ਹੋਏ, ਸੱਚ ਤੇ ਚੱਲਦੇ, ਉਹਨਾਂ ਨੂੰ ਸਾਰਿਆਂ ਨੂੰ ਕਸ਼ਟ ਆਏ ਆ।
ਤੇ ਚੰਗੇ ਬੰਦੇ ਦੀ ਸਾਰੇ ਹੀ ਵਿਰੋਧਤਾ ਕਰਦੇ ਹੁੰਦੇ, ਜਿਹੜੇ ਜਿਨ੍ਹਾਂ ਦੇ ਕੰਮ ਹੁੰਦੇ ਉਹਨਾਂ ਉਹਨਾਂ ਦੇ ਨਾਲ ਤੁਰਨਾ, ਉਹਨਾਂ ਨੂੰ ਚੰਗੇ ਕਹਿਣਾ, ਜਿਹੜੇ ਉਹਨਾਂ ਦੇ ਦੁਸ਼ਮਣ ਆ ਉਹਨਾਂ ਮਾੜਾ ਹੀ ਕਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਕੀ ਨਾਂ ਤੁਹਾਡਾ?
ਸਭ ਤੋਂ ਪਹਿਲਾਂ ਮੈਂ ਜੈ ਭੀਮ ਜੈ ਭਾਰਤ ਕਹਿੰਦਾ। ਮੇਰਾ ਨਾਮ ਲਾਭ ਸਿੰਘ ਹੈ, ਉਪ ਪ੍ਰਧਾਨ ਭਾਰਤੀ ਆਮ ਜਨਤਾ ਪਾਰਟੀ।
ਠੀਕ ਹੈ। ਲਾਭ ਸਿੰਘ ਜੀ, ਜਿਹੜੇ ਤੁਹਾਡੇ ਪਾਰਟੀ ਪ੍ਰਧਾਨ ਸਤੀਸ਼ ਨਾਹਰ ਜੀ ਨੇ, ਉਹਨਾਂ ਦੇ ਖਿਲਾਫ ਕੁਝ ਦਿਨਾਂ ਤੋਂ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਉਹਨਾਂ ਤੇ ਆਰੋਪ ਲੱਗੇ ਕਿ ਉਹਨਾਂ ਨੇ ਕੋਈ ਪੈਸੇ ਦਾ ਲੈਣ ਦੇਣ ਕੀਤਾ ਪਲਾਟਾਂ ਦਾ।
ਉਹ ਬਿਲਕੁਲ ਜੀ ਝੂਠੇ ਆ, ਬਿਲਕੁਲ ਝੂਠੇ ਆ।
ਹੂੰ
ਅਸੀਂ ਤੇ ਉਹਨਾਂ ਦਾ ਪੱਤਰਕਾਰ ਆਇਆ ਸੀਗਾ, ਕਹਿੰਦਾ ਵੀ ਇਹ ਸੋਲਾਂ ਸੋਲਾਂ ਹਜ਼ਾਰ ਰੁਪਇਆ ਲੈ ਲੈ ਰਹੇ ਆ। ਅਸੀਂ ਕਿਹਾ ਵੀ ਸਾਨੂੰ ਐਫੀਡੇਵਿਟ ਦਿਖਾਓ ਜਿਹੜੇ ਲਏ ਆ।
ਹੂੰ
ਤੇ ਪੱਤਰਕਾਰ ਭੱਜ ਗਿਆ ਉਸ ਵੇਲੇ। ਇਹ ਇਹ ਜੀ ਮ- ਬਸ ਇਹ ਸੋਨੀ ਭੱਠੇ ਵਾਲੇ ਦੀ ਸੰਸਥਾ, ਉਹ ਕਰਾ ਰਿਹਾ ਜੋ ਕਰਾ ਰਿਹਾ।
ਤੁਹਾਡੇ ਹਿਸਾਬ ਨਾਲ ਨਾਹਰ ਸਾਹਿਬ ਤੇ ਜਿਹੜੇ ਆਰੋਪ ਲੱਗੇ ਆ ਝੂਠੇ ਆ?
ਨਹੀਂ ਨਹੀਂ ਜੀ, ਉਹ ਬਿਲਕੁਲ ਝੂਠੇ ਆ ਜੀ, ਬਿਲਕੁਲ ਝੂਠੇ ਆ।
ਤੁਸੀਂ ਕੀ ਮੰਗ ਕਰਦੇ?
ਅਸੀਂ ਦਰਖਾਸਤ ਦੇ ਕੇ ਆਏ ਆ, ਦੇਖੋ ਬਣਦੀ ਕਾਰਵਾਈ ਉਹਨਾਂ ਦੇ ਹੋਊਗੀ, ਨਹੀਂ ਤਾਂ ਮੰਗ ਪੱਤਰ ਕੱਲ੍ਹ ਨੂੰ ਦੇ ਰਹੇ ਆ ਅਸੀਂ।
ਠੀਕ ਹੈ, ਠੀਕ ਹੈ ਜੀ। ਕੀ ਨਾਂ ਤੁਹਾਡਾ?
ਕਿਰਨ।
ਕਿਰਨ ਜੀ, ਜੋ ਭਾਰਤੀ ਆਮ ਜਨਤਾ ਪਾਰਟੀ ਦੇ ਪ੍ਰਧਾਨ ਨੇ ਸਤੀਸ਼ ਨਾਹਰ ਜੀ, ਇਹਨਾਂ ਦੇ ਇੱਕ ਖਿਲਾਫ ਵੀਡੀਓ ਵਾਇਰਲ ਹੋਈ ਹੈ ਜਿਹਦੇ ਵਿੱਚ ਇਹਨਾਂ ਤੇ ਆਰੋਪ ਲਗਾਏ ਗਏ ਇਹਨਾਂ ਨੇ ਕਿਤੋਂ ਪੈਸੇ ਲਿੱਤੇ ਆ ਪਲਾਟਾਂ ਦੇ ਨਾਂ ਤੇ।
ਹਾਂਜੀ।
ਤੁਸੀਂ ਕੀ ਕਹਿਣਾ ਚਾਹੁੰਦੇ, ਕਿੰਨੀ ਕੁ ਸੱਚਾਈ ਹੈ ਇਹ 'ਚ?
ਇਹ ਬਿਲਕੁਲ ਝੂਠ ਆ।
ਠੀਕ ਹੈ ਜੀ।
ਹਾਂਜੀ।
ਤੇ ਜਿਹੜੀ ਖਬਰ ਵਾਇਰਲ ਹੋ ਰਹੀ ਆ ਉਹਦੇ ਬਾਰੇ ਤੁਸੀਂ ਕੀ ਕਹੋਗੇ?
ਇਹ ਵੀ ਬਿਲਕੁਲ ਝੂਠ ਆ, ਜੋ ਕੁਝ ਵੀ ਹੋ ਰਿਹਾ ਵਾ ਸੋਨੀ ਭੱਠੇ ਵਾਲੇ ਦਾ ਕਰਕੇ ਹੋ ਰਿਹਾ।
ਠੀਕ ਹੈ ਜੀ।
ਹਾਂਜੀ।
ਤੇ ਤੁਹਾਡੀ ਕੀ ਮੰਗ ਆ?
ਸਾਡੀ ਇਹ ਮੰਗ ਆ ਕਿ ਜੋ ਵੀ ਮੰਗ ਪੱਤਰ ਅਸੀਂ ਕੱਲ੍ਹ ਦੇਵਾਂਗੇ, ਜੋ ਬਣਦੀ ਕਾਰਵਾਈ ਕੀਤੀ ਜਾਵੇ।
ਠੀਕ ਹੈ।
ਹਾਂਜੀ।